ਸਾਡੇ Bholath ਹਲਕੇ 'ਚ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਜੀ। ਆ ਦੇਖੋ, ਸੁੱਕਾ ਝੋਨਾ, ਟਾਈਮ ਨਹੀਂ ਲੱਗ ਰਿਹਾ, ਰਾਤ ਲੈ ਕੇ ਆਏ ਆ, ਹੁਣ ਸਵੇਰੇ ਤੁਰ ਕੇ ਸ਼ਾਮ ਨੂੰ ਘਰ ਜਾ ਰਹੇ ਹਾਂ, ਕੋਈ ਪ੍ਰੋਬਲਮ ਨਹੀਂ ਇੱਦਾਂ ਦੀ।
ਔਰ ਕੀ ਕਹਿਣਾ ਚਾਹੋਗੇ ਇਸ ਵਾਰ ਫਸਲ ਨੂੰ ਲੈ ਕੇ ਕਿ ਬਰਸਾਤ ਦਾ ਰੰਗ ਰੂਪ ਜਾਂ ਨੁਕਸਾਨ
ਉਹ ਦੇਖੋ, ਉਹ ਜਿਹੜਾ ਫਸਲ ਨੇ ਨੁਕਸਾਨ, ਬੱਦਲ ਨੇ ਨੁਕਸਾਨ ਕੀਤਾ ਨਾ, ਉਹ ਤੇ ਚਲੋ ਕੁਦਰਤੀ ਆਫਤ ਸੀ, ਉਹਨੇ ਤਾਂ ਨੁਕਸਾਨ ਕੀਤਾ ਹੀ ਕੀਤਾ ਤੇ ਉਹਦੇ ਨਾਲ ਝਾੜ ਤੇ ਵੀ ਅਸਰ ਤੇ ਪਿਆ। ਨਹੀਂ ਤਾਂ ਕਿੱਥੇ ਤਕਰੀਬਨ ਚਾਲੀ ਪੰਤਾਲੀ ਕੁਇੰਟਲ ਤੇ ਜਾਣਾ ਸੀ, ਕਿੱਥੇ ਅੱਜ ਤੀਹ, ਮਤਲਬ ਤੇਈ ਚੌਵੀ ਕੁਇੰਟਲ ਤੇ ਅੜ ਗਏ ਆ। ਫਰਕ ਤੇ ਬਹੁਤ ਪਿਆ।
ਕਿੰਨਾ ਕੁ ਅਸਰ ਦੇ ਜਿਹੜੇ ਲੱਗਦਾ ਵੀ ਇਹਦਾ ਕਿਸਾਨ ਦਾ ਨੁਕਸਾਨ?
ਬਹੁਤ ਜ਼ਿਆਦਾ ਜੀ, ਕਿਸਾਨ ਦਾ ਨੁਕਸਾਨ ਬਹੁਤ ਜ਼ਿਆਦਾ। ਹਾਂਜੀ, ਕਿਸਾਨ ਦਾ ਤੇ ਜਿਹੜਾ ਬੰਦਾ ਠੇਕੇ ਤੇ ਪੈਲੀ ਜ਼ਮੀਨ ਹੈ, ਉਹਦਾ ਤੇ ਖਰਚਾ ਹੀ ਨਹੀਂ ਪੂਰਾ ਹੋਇਆ ਤੇ ਉਹ ਠੇਕਾ ਕਿੱਥੋਂ ਦੇਵੇਗਾ?
ਔਰ ਪ੍ਰਤੀ ਠੇਕੇ ਦੀ ਗੱਲ ਕੀਤੀ ਜਾਵੇ ਤੇ ਪ੍ਰਤੀ ਕਿੰਨਾ ਕੁ ਭਾਰ ਘਟਿਆ ਇਸ ਵਾਰ?
ਨਹੀਂ, ਦੇਖੋ, ਤੁਸੀਂ ਕਿਸ ਚੀਜ਼ ਬਾਰੇ ਕਹਿਣਾ ਚਾਹੁੰਦੇ ਹੋ?
ਪ੍ਰਤੀ ਕੋ ਏਕੜ ਕਿੰਨਾ ਕੁ ਫਸਲ ਦਾ ਘਾਟ ਭਾਰ?
ਤਕਰੀਬਨ ਤਕਰੀਬਨ ਅਹ, ਤੇਈ ਬਾਰਾਂ ਕੁਇੰਟਲ, ਏਕੜ ਬਾਰਾਂ ਤੇਰਾਂ ਕੁਇੰਟਲ।
ਇੱਕ ਪਰਾਲੀ ਨੂੰ ਲੈ ਕੇ ਸਰਕਾਰਾਂ ਫੈਸਲੇ ਕਰ ਰਹੀਆਂ, ਸੁਪਰੀਮ ਕੋਰਟ ਵੀ ਇਸ ਵਾਰ ਫੈਸਲਾ ਆ ਰਹੀ ਹੈ, ਉਹਦੇ ਵਾਸਤੇ ਸਰਕਾਰ ਨੂੰ ਤੇ ਸੁਪਰੀਮ ਕੋਰਟ ਨੂੰ ਕੀ ਹੱਲ ਕਰਨਾ ਚਾਹੀਦਾ?
ਅੱਜ ਦੇਖੋ, ਸਾਡੇ ਤੇ ਇੱਥੇ ਦੇਖਿਆ ਸੀ, ਅਸੀਂ ਵੀ ਕਿਸੇ ਨਾਲ ਗੱਲ ਕੀਤੀ ਸੀ, ਉਹ ਪਰਾਲੀ ਗੱਠਾਂ ਬਣਾ ਰਹੇ ਨੇ, ਆਏ ਨੇ ਕਾਫੀ ਲੋਕ ਨੇ ਚੀਜ਼ ਨੂੰ ਆਪ ਹੀ ਉਹ ਸੰਪਰਕ ਕਰਦੇ ਫਿਰਦੇ ਨੇ ਤੇ ਗੱਠਾਂ ਬਣਾ ਕੇ ਤੋਂ ਚੱਕ ਵੀ ਰਹੇ ਨੇ। ਚੰਗੀ ਗੱਲ ਏ, ਪਰ ਪਰਾਲੀ ਏਦਾਂ ਚੱਕੀ ਜਾਵੇ, ਪ੍ਰਦੂਸ਼ਣ ਤੋਂ ਬਚਾਅ ਹੋ ਜਾਏਗਾ।
ਵੈਸੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਮਸ਼ੀਨਰੀ ਨੂੰ?
ਹਾਂ, ਅਸੀਂ ਤਾਂ ਕਿਸਾਨ ਇਹੋ ਹੀ ਸਰਕਾਰ ਨੂੰ ਅਪੀਲ ਕਰਾਂਗੇ, ਮਸ਼ੀਨਰੀ ਵਾਸਤੇ ਸਬਸਿਡੀ ਦੇਣ ਕਿਸਾਨਾਂ ਨੂੰ ਤੇ ਸਬਸਿਡੀ ਨਾਲ ਕਿਸਾਨ ਜਿਹੜੇ ਵੱਡੇ ਕਿਸਾਨ ਨੇ, ਉਹ ਆਪਣੇ ਮਸ਼ੀਨਾਂ ਮਸ਼ੀਨਾਂ ਲੈ ਕੇ ਆਉਣ ਤੇ ਤਾਂ ਜੋ ਆਪਣੀ ਪਰਾਲੀ ਪਰੂਲੀ ਨੂੰ ਟਾਈਮ ਨਾਲ ਹੀ ਸਾਂਭੀ ਸਾਂਭ ਲੈਣ।
ਫਸਲ ਤਾਂ ਵੈਸੇ ਠੀਕ ਆ ਰਹੀ, ਲੇਕਿਨ ਝਾੜ ਘਟਣ ਕਰਕੇ ਥੋੜੀ ਦਿੱਕਤ ਆ ਰਹੀ ਹੈ। ਬਾਕੀ ਮਾਲ ਸੁੱਕਾ ਆ ਰਿਹਾ, ਕੋਈ ਦਿੱਕਤ ਨਹੀਂ ਗੀ। ਬਾਕੀ ਪ- ਮਾਲ ਲਿਫਟਿੰਗ ਸਹੀ ਹੋ ਰਹੀ ਹੈ, ਪਰਚੇਜ ਵੀ ਸਹੀ ਹੋ ਰਹੀ ਹੈ, ਬਾਰਦਾਨੇ ਦੀ ਕੋਈ ਦਿੱਕਤ ਨਹੀਂ ਆ ਰਹੀ।
ਕਿੰਨੀ ਕੁ ਫਸਲ ਦੀ ਜਿਹੜੀ ਅਦਾਇਗੀ ਹੁਣ ਇਸ ਟਾਈਮ ਹੋ ਚੁੱਕੀ ਹੈ?
ਜਿਹੜੀ ਆਉਣ ਵਾਲੀ ਜੀ?
ਜਿਹੜੀ ਫਸਲ ਮੰਡੀ
ਮੰਡੀ 'ਚ ਰਹਿੰਦੀ ਹੈ।
ਮੰਡੀ 'ਚ ਕਿੰਨੀ ਕੁ ਹੋ ਚੁੱਕੀ ਹੈ ਫਸਲ ਦੀ ਕਟਾਈ ਕਿੰਨੀ ਕੁ
ਹਾਂਜੀ। ਤਕਰੀਬਨ ਅਹ, ਆਪਾਂ ਕਹਿ ਸਕਦੇ ਪੰਜਾਹ ਪਰਸੈਂਟ ਤੋਂ ਹੋ ਚੁੱਕੀ ਹੈ। ਬਾਕੀ ਹੋਰ ਵੀ ਜੇ ਥੋੜੀ ਜਿਹੀ ਆ ਸਕਦੀ ਬਾਹਰੋਂ ਅੰਦਰੋਂ ਵੀ, ਜਿਹੜੇ ਮਤਲਬ ਜਿਹੜੇ
ਪਿਛਲੇ ਸੀਜ਼ਨ ਨਾਲ ਇਸ ਸੀਜ਼ਨ 'ਚ ਫਰਕ ਕੀ ਨਜ਼ਰ ਆਇਆ?
ਫਰਕ ਘੱਟ ਹੋਊਗਾ, ਰਾਵਲੀ ਘੱਟ ਜਾਣੀ ਆ ਜੀ।
ਅਰਾਈਵਲ ਘੱਟ ਤੇ ਲੱਗਦਾ ਕਿ ਉਹਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਖੈਰ ਜ਼ਿਮੀਂਦਾਰ ਦਾ ਤਾਂ ਹੈਗਾ ਹੀ ਹੈ, ਲੇਕਿਨ ਉਹਦੇ 'ਚ ਇਹ ਹੈਗਾ ਵੀ ਨੁਕਸਾਨ ਤੇ ਆਪਾਂ ਕਹਿ ਸਕਦੇ ਜ਼ਿਮੀਂਦਾਰ ਕਾਫੀ ਹੈਗਾ ਵਾ, ਕਿਉਂਕਿ ਝਾੜ ਘਟਣ ਕਰਕੇ ਜੋ ਪਿਛਲੀ ਵਾਰ ਅਠਾਈ ਕੁਇੰਟਲ, ਤੀਹ ਕੁਇੰਟਲ, ਪੈਂਤੀ ਕੁਇੰਟਲ ਨਿਕਲਦਾ ਸੀਗਾ ਤੇ ਇਸ ਵਾਰੀ ਤਕਰੀਬਨ ਕਿਸੇ ਕਿਸੇ ਦਾ ਆ ਰਿਹਾ ਸਤਾਈ ਅਠਾਈ ਕੁਇੰਟਲ, ਨਹੀਂ ਤੇ ਆਮ ਤੌਰ ਤੇ ਚੌਵੀ, ਪੱਚੀ, ਛੱਬੀ ਤੱਕ ਬਸ ਇਹੀ ਆ ਰਿਹਾ। ਕਿਸੇ ਦਾ ਵੀਹ ਵੀ ਆ ਰਿਹਾ, ਉਹ ਵੀ ਘਟ ਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹ ਕਹਿੰਦੇ ਆ ਕਿ ਸਰਕਾਰ ਜਿਹੜਾ ਜਿਹੜੇ ਸਹੀ ਬੀਜ ਪ੍ਰੋਵਾਈਡ ਕਰਾਈ ਜਾਣਾ ਤੇ ਜਿਹੜਾ ਜ਼ਿਮੀਂਦਾਰ ਨੂੰ ਫਾਇਦਾ ਹੋਵੇ।
ਕੋਈ ਮੋਟਰ ਨੂੰ ਲੈ ਕੇ ਵੀ ਕੁਛ ਪੁੱਛਿਆ ਅੱਜ?
ਮੋਇਸਚਰ ਸਟਾਰਟਿੰਗ ਸੀ, ਹੁਣ ਨਹੀਂ ਕੋਈ ਆ ਰਹੀ। ਨਹੀਂ, ਹੁਣ ਤਾਂ ਜਿਹੜਾ ਮਾਲ ਵਢਾਈ ਚ ਆ ਰਿਹਾ ਵਾ, ਹੁਣ ਲਗਭਗ ਸਾਰਾ ਹੀ ਸਹੀ ਆ ਰਿਹਾ। ਮੋਇਸਚਰ ਵੀ ਦਾ ਸੋਲਾਂ ਸਤਾਰਾਂ ਹੱਦ ਜ਼ਿਆਦਾ ਜ਼ਿਆਦਾ ਹੈਗਾ, ਇਸ ਤੋਂ ਵੱਧ ਨਹੀਂ ਹੈਗਾ।
ਫਸਲ ਦੇ ਹਾਲਾਤ ਬਹੁਤ ਮਾੜੀ ਹੈ ਭਾਈ, ਅੱਧੋ ਅੱਧ ਝੋਨਾ ਹੋ ਗਿਆ।
ਕੀ ਕਿੰਨਾ ਕੁ ਨੁਕਸਾਨ ਹੋਇਆ ਜ਼ਿਮੀਂਦਾਰ ਦਾ ਪ੍ਰਤੀ ਏਕੜ ਕਿੱਲਾ ਕਹਿ ਲਈਏ ਜਾਂ ਕਿਸ ਤਰ੍ਹਾਂ ਦਾ ਨੁਕਸਾਨ ਹੋਇਆ ਇਸ ਇਲਾਕੇ?
ਪ੍ਰਤੀ ਏਕੜ ਤੀਹ ਹਜ਼ਾਰ ਦੇ ਕਰੀਬ ਫਰਕ ਪੈ ਗਿਆ ਕਿੱਲੇ ਦਾ। ਤੀਹ ਹਜ਼ਾਰ ਦਾ ਨਿਕਲਦਾ ਪਿਆ ਚਾਲੀ ਦਾ, ਤੇ ਤੀਹ ਹਜ਼ਾਰ ਰੁਪਇਆ ਘਟ ਗਿਆ ਕਿੱਲਾ।
ਜੀ। ਤੇ ਮੋਰਚੇ ਨੂੰ ਕਿਸ ਤਰ੍ਹਾਂ ਦਾ ਹੈਗਾ?
ਮੌਚਰ ਤੇ ਸੁੱਕਾ ਆਉਣ ਡਿਆ ਝੋਨਾ ਹੁਣ ਬਿਲਕੁਲ ਹੀ।
ਚੁੱਕਾ ਹੈ।
ਹਾਂ,
ਉਹ ਕਿਹੜਾ ਇਲਾਕਾ ਆਪਣਾ?
Bholath.
ਪਰ ਜਿਹੜਾ ਹਾਲਾਤ ਜੋ ਪਿਛਲੇ ਸਾਲ ਬਰਸਾਤਾਂ ਕਾਰਨ ਪਏ ਸੀਗੇ, ਕਿੰਨੀ ਫਸਲ ਇਲਾਕੇ ਦੀ ਲੰਮੀ ਪਈ ਸੀਗੀ ਜਾਂ ਕਿੰਨੇ ਕੁ ਤੇ ਰੰਗ ਰੂਪ ਤੇ ਕਿੰਨਾ ਫਰਕ ਪਿਆ?
ਰੰਗ ਰੂਪ ਤਾਂ ਜਿਹੜੇ ਝੋਨਿਆਂ ਨੂੰ ਬਿਮਾਰੀ ਪਈ ਹੈ ਬੀਆਂ ਦੇ ਹਿਸਾਬ ਨਾਲ ਹੈ। ਜਿਹਦਾ ਇਕੱਤੀ ਬੀ ਨੂੰ ਜ਼ਿਆਦਾ ਪਈ ਹੈ, ਉਹ ਜ਼ਿਆਦਾ ਖਰਾਬ ਹੋ ਗਿਆ।
ਜੀ।
ਜਿੰਨਾ ਜਿੰਨੀ ਹਲਦੀ ਰੋਗ ਪਿਆ ਉਹ ਬਹੁਤ ਜ਼ਿਆਦਾ ਖਰਾਬ ਹੋ ਗਏ ਨੇ।
ਕੀ ਮੰਗ ਕਰਦੇ ਹੋ ਸਰਕਾਰਾਂ ਤੋਂ, ਕਿਉਂਕਿ ਠੇਕੇ ਮਹਿੰਗੇ, ਡੀਜ਼ਲ ਵਗੈਰਾ?
ਮੰਗ ਕਰਨ ਦੇ ਕਿਹੜਾ ਸਾਨੂੰ ਕੁਝ ਮਿਲ ਜਾਣਾ, ਇਹ ਤਾਂ ਸਰਕਾਰਾਂ ਦੀ ਮਰਜ਼ੀ ਹੈ, ਜੇ ਕੋਈ ਦੇਣਗੀਆਂ ਤਾਂ ਵੀ ਠੀਕ ਹੈ, ਨਾ ਦੇਣਗੀਆਂ ਤਾਂ ਵੀ ਠੀਕ ਹੈ।
ਜਿਹੜੇ ਖੇਤਰਾਂ 'ਚ ਨੁਕਸਾਨ ਹੋਇਆ ਪ੍ਰਤੀ ਏਕੜ ਵੀਹ ਹਜ਼ਾਰ ਰੁਪਇਆ ਦਿੱਤਾ ਜਾ ਰਿਹਾ ਵਾ, ਕਿਸ ਤਰ੍ਹਾਂ ਦੇਖਦੇ ਹੋ?
ਵੀਹ ਹਜ਼ਾਰ ਰੁਪਏ ਦਾ ਖਰਚਾ ਵੀ ਪੂਰਾ ਨਹੀਂ ਹੁੰਦਾ ਭਾਈ, ਦੇਣ ਨੂੰ ਜੋ ਮਰਜ਼ੀ ਦੇਈ ਜਾਣ। ਵੀਹ ਹਜ਼ਾਰ ਤੋਂ ਉੱਪਰ ਤੇ ਅੱਜ ਕੱਲ੍ਹ ਕਿੱਲੇ ਦਾ ਖਰਚਾ ਹੀ ਆਉਣ ਡਿਆ।
ਮੰਡੀ ਦੇ ਹਾਲਾਤ ਕਿੱਦਾਂ ਦੇ ਪੂਰੀ ਮੰਡੀ ਦੀ ਗੱਲ ਕੀਤੀ ਹੈ?
ਮੰਡੀ ਇਸ ਸਾਲ ਤੇ ਠੀਕ ਚੱਲਦੀ ਪਈ ਹੈ, ਵਧੀਆ ਚੱਲਦੀ ਹਨਾ।
ਕਿਸਾਨ ਬਹੁਤੇ ਖੁਸ਼ ਨਹੀਂ ਨੇ?
ਕਿਸਾਨ ਤੋਂ ਝਾੜ ਤੋਂ ਖੁਸ਼ ਨਹੀਂ ਹੈਗੇ, ਬਾਕੀ ਮੰਡੀ ਤੋਂ ਜਿੱਦਾਂ ਕਿ ਚੁਕਾਈ ਉਹ ਵਧੀਆ ਹੋ ਰਹੀ ਹੈ।
ਠੀਕ ਠੀਕ ਹੈ।
ਹਾਂ, ਚੁਕਾਈ ਠੀਕ ਹੋ ਰਹੀ।
ਬਾਪੂ ਜੀ, ਕੀ ਨਾਂ ਆਪਣਾ, ਕਿਹੜੀ ਫਸਲ ਲੈ ਕੇ, ਬਾਸਮਤੀ ਜਾਂ ਪਲਮਲ?
ਪਲਮਨ।
ਪਲਮਲ ਲੈ ਕੇ।
ਹਾਂਜੀ।
ਕੀ ਹਾਲਾਤ ਹੈ ਇਸ ਵਾਰ ਫਸਲ ਨੂੰ ਲੈ ਕੇ, ਮੰਡੀਆਂ ਵਿੱਚ ਕਿਸਾਨ ਤੇ ਪੁੱਜੇ ਆ?
ਆਹ ਦੇਖੋ, ਰੌਣਕ ਲੱਗੀ ਹੋਈ ਆ, ਸਾਰੇ ਆਪਣੇ ਆਪਣੇ ਕੰਮ ਲੱਗੇ, ਕੋਈ ਦਿੱਕਤ ਨਹੀਂ ਹੈਗੀ।
ਜੀ। ਕੋਈ ਭਾਰ ਨੂੰ ਲੈ ਕੇ ਜਾਂ ਦਾਣੇ ਨੂੰ ਪੀਲਾਪਣ ਕੋਈ ਖੇਤਰ ਕੋਈ ਨਜ਼ਰ ਆ ਰਿਹਾ, ਕਿ ਸਰਕਾਰ ਨੂੰ ਕੀ ਮੰਗ ਕਰਦੇ ਚਾਹੁੰਦੇ ਹੋ ਜਿਨ੍ਹਾਂ ਖੇਤਰਾਂ 'ਚ ਨੁਕਸਾਨ ਹੋਇਆ?
ਆ ਆ ਜਿਹੜਾ ਸਾਫ਼ ਹੋਇਆ ਉਹ ਦੇਖੋ ਕਿੱਦਾਂ ਲਿਸ਼ਕ ਰਿਹਾ ਹੈ ਨਾ ਝੋਨਾ।
ਜੀ।
ਬਾਕੀ ਇਹ ਵੀ ਦੇਖੋ ਝੋਨਾ ਵਧੀਆ ਸਾਰਾ ਹੀ। ਆਪਣੇ ਇੱਥੇ ਏਰੀਏ ਚ Bholath ਵਾਲੇ ਚ ਇੱਥੇ ਸਾਰਾ ਨੁਕਸਾਨ ਨਹੀਂ ਹੋਇਆ, ਨਾ ਬਾਰਿਸ਼ ਨਾਲ ਕੋਈ ਨਾ ਕੋਈ ਕੁਛ।
ਆਪਣੇ ਔਰ ਜਿਨ੍ਹਾਂ ਨੂੰ ਪ੍ਰਤੀ ਏਕੜ ਦੀ ਗੱਲ ਕੀਤੀ ਜਾ ਰਹੀ ਜਾਂ ਪਰਾਲੀ ਨੂੰ ਲੈ ਕੇ ਕਹਿ ਲਈਏ, ਪਰਾਲੀ ਦਾ ਕੀ ਹੱਲ ਕਰਨਾ ਚਾਹੀਦਾ ਸਰਕਾਰ ਨੂੰ?
ਆਹੋ, ਪਰ ਪਰਾਲੀ ਦਾ ਤੇ ਹੁਣ ਆ ਬਹੁਤੇ ਜੇ ਤੇ ਮੈਂ ਦੇਖਿਆ ਉਹ ਆ ਏਦਾਂ ਦੀ ਮਸ਼ੀਨ ਆ ਗਈ ਆ, ਉਹ ਗੱਠਾਂ ਜਿਹੀਆਂ ਬੰਨ੍ਹ ਕੇ ਸ਼ਾਇਦ ਉਹ ਵੀ ਅੱਗੋਂ ਵੇਚੀ ਵੂਚੀ ਜਾਣ ਦੇ, ਅੱਗ ਲਾਉਣ ਦੀ ਉਹਨਾਂ ਨੂੰ ਲੋੜ ਹੀ ਨਹੀਂ ਪੈਣੀ। ਪਰ ਜਿਨ੍ਹਾਂ ਨੇ ਨਹੀਂ ਆ ਜਿਹੜਾ ਤੇ ਉਹ ਭਾਵੇਂ ਅੱਗ ਉੱਗ ਲਾਉਣ, ਬਾਕੀ ਅੱਧੇ ਤੋਂ ਜ਼ਿਆਦਾ ਤੇ ਜਿਹੜੇ ਅੱਗ ਲਾਉਣ ਤੋਂ ਵਰਜਿਤ ਹੋ ਹੀ ਗਏ ਨੇ, ਹਨਾ।
ਹੋਈ।
ਇੱਕ ਵ- ਹਾਂ, ਗੌਰਮੈਂਟ ਵੀ ਥੋੜ੍ਹੀ ਸਟ੍ਰਿਕਟ ਹੈਗੀ ਆ।
ਇਸ ਮਸ਼ੀਨਰੀ ਲੈ ਕੇ ਸਰਕਾਰ ਤੋਂ ਕੀ ਮੰਗ ਕਰਦੇ ਆ, ਅਪੀਲ ਕਰਦੇ ਆ? ਕਿਉਂਕਿ ਸਰਕਾਰ ਨੇ, ਸੁਪਰੀਮ ਕੋਰਟ ਨੇ ਬਹੁਤ ਸਖਤ ਹੋਈ ਕਿਸਾਨਾਂ ਤੇ ਕੀ ਅੱਗ ਨਾ ਲਾਈ।
ਬਿਲਕੁਲ, ਕਿਉਂਕਿ ਪੋਲੂਸ਼ਨ ਸਭ ਤੋਂ ਵੱਡਾ ਮੁੱਦਾ ਔਰ ਉਹ ਸਾਰਿਆਂ ਦੀ ਸਿਹਤ ਵਾਸਤੇ ਨੁਕਸਾਨਦਾਇਕ ਆ। ਤੇ ਇਸ ਕਰਕੇ ਜਿੰਨੇ ਨਾ ਹੀ ਆ, ਔਰ ਜੋ- ਵੈਸੇ ਵੀ ਮਿੱਟੀ ਵੀ ਜਿਹੜੀ ਆ ਉਹ ਵੀ ਅੱਗ ਲਾਉਣ ਨਾਲ ਜਿਹੜੀ ਆ ਨਾ, ਉਹ ਵੀ ਖਰਾਬ ਹੋ ਜਾਂਦਾ ਮਿੱਟੀ ਦਾ ਵੀ, ਤੇ ਵਿੱਚ ਹੀ ਵਾਹ ਵੂਹ ਕੱਤੇ ਹਨਾ, ਉਹਦੀ ਸਗੋਂ ਖਾਦ ਬਣਦੀ ਆ ਹਨਾ, ਖਾਦ ਵੀ ਅੱਗੋਂ ਥੋੜ੍ਹੀ ਪਾਣੀ ਪੈਂਦੀ ਆ ਫਿਰ।
ਸਾਡੇ Bholath ਹਲਕੇ 'ਚ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਜੀ। ਆ ਦੇਖੋ, ਸੁੱਕਾ ਝੋਨਾ, ਟਾਈਮ ਨਹੀਂ ਲੱਗ ਰਿਹਾ, ਰਾਤ ਲੈ ਕੇ ਆਏ ਆ, ਹੁਣ ਸਵੇਰੇ ਤੁਰ ਕੇ ਸ਼ਾਮ ਨੂੰ ਘਰ ਜਾ ਰਹੇ ਹਾਂ, ਕੋਈ ਪ੍ਰੋਬਲਮ ਨਹੀਂ ਇੱਦਾਂ ਦੀ।
ਔਰ ਕੀ ਕਹਿਣਾ ਚਾਹੋਗੇ ਇਸ ਵਾਰ ਫਸਲ ਨੂੰ ਲੈ ਕੇ, ਕਿ ਬਰਸਾਤ ਦਾ ਰੰਗ ਰੂਪ ਜਾਂ ਨੁਕਸਾਨ
ਉਹ ਦੇਖੋ, ਉਹ ਜਿਹੜਾ ਫਸਲ ਨੇ ਨੁਕਸਾਨ, ਬੱਦਲ ਨੇ ਨੁਕਸਾਨ ਕੀਤਾ ਨਾ, ਉਹ ਤੇ ਚਲੋ ਕੁਦਰਤੀ ਆਫਤ ਸੀ, ਉਹਨੇ ਤਾਂ ਨੁਕਸਾਨ ਕੀਤਾ ਹੀ ਕੀਤਾ ਤੇ ਉਹਦੇ ਨਾਲ ਝਾੜ ਤੇ ਵੀ ਅਸਰ ਤੇ ਪਿਆ। ਨਹੀਂ ਤਾਂ ਕਿੱਥੇ ਤਕਰੀਬਨ ਚਾਲੀ ਪੰਤਾਲੀ ਕੁਇੰਟਲ ਤੇ ਜਾਣਾ ਸੀ, ਕਿੱਥੇ ਅੱਜ ਤੀਹ, ਮਤਲਬ ਤੇਈ ਚੌਵੀ ਕੁਇੰਟਲ ਤੇ ਅੜ ਗਏ ਆ। ਫਰਕ ਤੇ ਬਹੁਤ ਪਿਆ।
ਕਿੰਨਾ ਕੁ ਅਸਰ ਦੇ ਜਿਹੜੇ ਲੱਗਦਾ ਨਹੀਂ ਇਹਦਾ ਕਿਸਾਨ ਦਾ ਨੁਕਸਾਨ?
ਬਹੁਤ ਜ਼ਿਆਦਾ ਜੀ, ਕਿਸਾਨ ਦਾ ਨੁਕਸਾਨ ਬਹੁਤ ਜ਼ਿਆਦਾ। ਹਾਂਜੀ, ਕਿਸਾਨ ਦਾ ਤੇ ਜਿਹੜਾ ਬੰਦਾ ਠੇਕੇ ਤੇ ਪੈਲੀ ਜ਼ਮੀਨ ਹੈ, ਉਹਦਾ ਤੇ ਖਰਚਾ ਹੀ ਨਹੀਂ ਪੂਰਾ ਹੋਇਆ ਤੇ ਉਹ ਠੇਕਾ ਕਿੱਥੋਂ ਦੇਵੇਗਾ?
ਪ੍ਰਤੀ ਠੇਕੇ ਦੀ ਗੱਲ ਕੀਤੀ ਜਾਵੇ ਤੇ ਪ੍ਰਤੀ ਕਿੰਨਾ ਕੁ ਭਾਰ ਘਟਿਆ ਇਸ ਵਾਰ?
ਨਹੀਂ, ਦੇਖੋ, ਤੁਸੀਂ ਕਿਸ ਚੀਜ਼ ਬਾਰੇ ਕਹਿਣਾ ਚਾਹੁੰਦੇ ਹੋ?
ਪ੍ਰਤੀ ਕੁ- ਏਕੜ ਕਿੰਨਾ ਕੁ ਫਸਲ ਦਾ ਘਾਟ ਭਾਰ?
ਤਕਰੀਬਨ ਤਕਰੀਬਨ ਅਹ, ਤੇਈ ਬਾਰਾਂ ਕੁਇੰਟਲ ਏਕੜ, ਬਾਰਾਂ ਤੇਰਾਂ ਕੁਇੰਟਲ।
ਇੱਕ ਪਰਾਲੀ ਨੂੰ ਲੈ ਕੇ ਸਰਕਾਰਾਂ ਫੈਸਲੇ ਕਰ ਰਹੀਆਂ, ਸੁਪਰੀਮ ਕੋਰਟ ਵੀ ਇਸ ਵਾਰ ਫੈਸਲਾ ਆ ਰਹੀ ਹੈ, ਉਹਦੇ ਵਾਸਤੇ ਸਰਕਾਰ ਨੂੰ ਤੇ ਸੁਪਰੀਮ ਕੋਰਟ ਨੂੰ ਕੀ ਹੱਲ ਕਰਨਾ ਚਾਹੀਦਾ?
ਅੱਜ ਦੇਖੋ, ਸਾਡੇ ਤੇ ਇੱਥੇ ਦੇਖਿਆ ਸੀ, ਅਸੀਂ ਵੀ ਕਿਸੇ ਨਾਲ ਗੱਲ ਕੀਤੀ ਸੀ, ਉਹ ਪਰਾਲੀ ਗੱਠਾਂ ਬਣਾ ਰਹੇ ਨੇ, ਆਏ ਨੇ, ਕਾਫੀ ਲੋਕ ਨੇ ਚੀਜ਼ ਨੂੰ ਆਪ ਹੀ ਉਹ ਸੰਪਰਕ ਕਰਦੇ ਫਿਰਦੇ ਨੇ ਤੇ ਗੱਠਾਂ ਬਣਾ ਕੇ ਤੋਂ ਚੱਕ ਵੀ ਰਹੇ ਨੇ। ਚੰਗੀ ਗੱਲ ਏ, ਪਰ ਪਰਾਲੀ ਏਦਾਂ ਚੱਕੀ ਜਾਵੇ, ਪ੍ਰਦੂਸ਼ਣ ਤੋਂ ਬਚਾਅ ਹੋ ਜਾਏਗਾ।
ਵੈਸੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਮਸ਼ੀਨਰੀ ਨੂੰ?
ਹਾਂ, ਅਸੀਂ ਤਾਂ ਕਿਸਾਨ ਇਹੋ ਹੀ ਸਰਕਾਰ ਨੂੰ ਅਪੀਲ ਕਰਾਂਗੇ, ਮਸ਼ੀਨਰੀ ਵਾਸਤੇ ਸਬਸਿਡੀ ਦੇਣ ਕਿਸਾਨਾਂ ਨੂੰ ਤੇ ਸਬਸਿਡੀ ਨਾਲ ਕਿਸਾਨ ਜਿਹੜੇ ਵੱਡੇ ਕਿਸਾਨ ਨੇ, ਉਹ ਆਪਣੇ ਮਸ਼ੀਨਾਂ ਮਸ਼ੀਨਾਂ ਲੈ ਕੇ ਆਉਣ ਤਾਂ ਜੋ ਆਪਣੀ ਪਰਾਲੀ ਪਰੂਲੀ ਨੂੰ ਟਾਈਮ ਨਾਲ ਹੀ ਸਾਂਭੀ ਸਾਂਭ ਲੈਣ।
ਫਸਲ ਤਾਂ ਵੈਸੇ ਠੀਕ ਆ ਰਹੀ, ਲੇਕਿਨ ਝਾੜ ਘਟਣ ਕਰਕੇ ਥੋੜੀ ਦਿੱਕਤ ਆ ਰਹੀ ਹੈ। ਬਾਕੀ ਮਾਲ ਸੁੱਕਾ ਆ ਰਿਹਾ, ਕੋਈ ਦਿੱਕਤ ਨਹੀਂ ਗੀ। ਬਾਕੀ ਪ- ਮਾਲ ਲਿਫਟਿੰਗ ਸਹੀ ਹੋ ਰਹੀ ਹੈ, ਪਰਚੇਜ ਵੀ ਸਹੀ ਹੋ ਰਹੀ ਹੈ, ਬਾਰਦਾਨੇ ਦੀ ਕੋਈ ਦਿੱਕਤ ਨਹੀਂ ਆ ਰਹੀ।
ਕਿੰਨੀ ਕੁ ਫਸਲ ਦੀ ਜਿਹੜੀ ਅਦਾਇਗੀ ਹੁਣ ਇਸ ਟਾਈਮ ਹੋ ਚੁੱਕੀ ਹੈ ਲਗਭਗ?
ਜਿਹੜੀ ਆਉਣ ਵਾਲੀ ਜੀ?
ਜਿਹੜੀ ਫਸਲ ਮੰਡੀ
ਮੰਡੀ 'ਚ ਰਹਿੰਦੀ ਹੈ।
ਮੰਡੀ 'ਚ ਕਿੰਨੀ ਕੁ ਉਹ ਹੋ ਚੁੱਕੀ ਹੈ?
ਹਾਂਜੀ।
ਫਸਲ ਦੀ ਕਟਾਈ ਕਿੰਨੀ ਕੁ
ਤਕਰੀਬਨ ਅਹ, ਆਪਾਂ ਕਹਿ ਸਕਦੇ ਪੰਜਾਹ ਪਰਸੈਂਟ ਤੋਂ ਹੋ ਚੁੱਕੀ ਹੈ। ਬਾਕੀ ਹੋਰ ਵੀ ਜੇ ਥੋੜੀ ਜਿਹੀ ਆ ਸਕਦੀ ਬਾਹਰੋਂ ਅੰਦਰੋਂ ਵੀ ਜਿਹੜੇ ਮਤਲਬ ਜਿਹੜੇ
ਪਿਛਲੇ ਸੀਜ਼ਨ ਨਾਲ ਇਸ ਸੀਜ਼ਨ 'ਚ ਫਰਕ ਕੀ ਨਜ਼ਰ ਆਇਆ?
ਫਰਕ ਘੱਟ ਹੋਊਗਾ, ਰਾਵਲੀ ਘੱਟ ਜਾਣੀ ਆ ਜੀ।
ਡਰਾਈਵਰ ਘੱਟ ਤੇ ਲੱਗਦਾ ਕਿ ਉਹਦਾ ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਖੈਰ ਜ਼ਿਮੀਂਦਾਰ ਦਾ ਤਾਂ ਹੈਗਾ ਹੀ ਹੈ, ਲੇਕਿਨ ਉਹਦੇ 'ਚ ਇਹ ਹੈਗਾ ਵੀ ਨੁਕਸਾਨ ਤੇ ਆਪਾਂ ਕਹਿ ਸਕਦੇ ਜ਼ਿਮੀਂਦਾਰ ਕਾਫੀ ਹੈਗਾ ਵਾ, ਕਿਉਂਕਿ ਝਾੜ ਘਟਣ ਕਰਕੇ ਜੋ ਪਿਛਲੀ ਵਾਰ ਅਠਾਈ ਕੁਇੰਟਲ, ਤੀਹ ਕੁਇੰਟਲ, ਪੈਂਤੀ ਕੁਇੰਟਲ ਨਿਕਲਦਾ ਸੀਗਾ ਤੇ ਇਸ ਵਾਰੀ ਤਕਰੀਬਨ ਕਿਸੇ ਕਿਸੇ ਦਾ ਆ ਰਿਹਾ ਸਤਾਈ ਅਠਾਈ ਕੁਇੰਟਲ, ਨਹੀਂ ਤੇ ਆਮ ਤੌਰ ਤੇ ਚੌਵੀ, ਪੱਚੀ, ਛੱਬੀ ਤੱਕ ਬਸ ਇਹੀ ਆ ਰਿਹਾ। ਕਿਸੇ ਦਾ ਵੀਹ ਵੀ ਆ ਰਿਹਾ, ਉਹ ਵੀ ਘੱਟ ਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹ ਕਹਿੰਦੇ ਆ ਵੀ ਸਰਕਾਰ ਜਿਹੜਾ ਜਿਹੜੇ ਸਹੀ ਬੀਜ ਪ੍ਰੋਵਾਈਡ ਕਰਾਈ ਜਾਣਾ ਤੇ ਜਿਹੜਾ ਜ਼ਿਮੀਂਦਾਰ ਨੂੰ ਫਾਇਦਾ ਹੋਵੇ।
ਕੋਈ ਮੋਟਰ ਨੂੰ ਲੈ ਕੇ ਵੀ ਕੋਈ ਸਮੱਸਿਆ ਆ ਰਹੀ ਹੈ?
ਮੋਇਸਚਰ ਸਟਾਰਟਿੰਗ ਸੀ, ਹੁਣ ਨਹੀਂ ਕੋਈ ਆ ਰਹੀ। ਨਹੀਂ, ਹੁਣ ਤਾਂ ਜਿਹੜਾ ਮਾਲ ਵਢਾਈ ਚ ਆ ਰਿਹਾ ਵਾ, ਹੁਣ ਲਗਭਗ ਸਾਰਾ ਹੀ ਸਹੀ ਆ ਰਿਹਾ। ਮੋਇਸਚਰ ਵੀ ਦਾ ਸੋਲਾਂ ਸਤਾਰਾਂ ਜ਼ਿਆਦਾ ਜ਼ਿਆਦਾ ਹੈਗਾ, ਇਸ ਤੋਂ ਵੱਧ ਨਹੀਂ ਹੈਗਾ।
ਫਸਲ ਦੇ ਹਾਲਾਤ ਬਹੁਤ ਮਾੜੀ ਹੈ ਭਾਈ, ਅੱਧੋ ਅੱਧ ਝੋਨਾ ਹੋ ਗਿਆ।
ਕੀ ਕਿੰਨਾ ਕੁ ਨੁਕਸਾਨ ਹੋਇਆ ਜ਼ਿਮੀਂਦਾਰ ਦਾ ਪ੍ਰਤੀ ਏਕੜ ਕਿੱਲਾ ਕਹਿ ਲਈਏ ਜਾਂ ਕਿਸ ਤਰ੍ਹਾਂ ਦਾ ਨੁਕਸਾਨ ਹੋਇਆ ਇਸ ਇਲਾਕੇ?
ਪ੍ਰਤੀ ਏਕੜ ਤੀਹ ਹਜ਼ਾਰ ਦੇ ਕਰੀਬ ਫਰਕ ਪੈ ਗਿਆ ਕਿੱਲੇ ਦਾ। ਤੀਹ ਹਜ਼ਾਰ ਦਾ ਨਿਕਲਦਾ ਪਿਆ ਚਾਲੀ ਦਾ, ਤੇ ਤੀਹ ਹਜ਼ਾਰ ਰੁਪਈਆ ਘਟ ਗਿਆ ਕਿੱਲਾ।
ਜੀ। ਤੇ ਮੋਰਚੇ ਨੂੰ ਕਿਸ ਤਰ੍ਹਾਂ ਕਹਿ ਹੈਗਾ?
ਮੌਚਰ ਤੇ ਸੁੱਕਾ ਆਉਣ ਡਿਆ ਝੋਨਾ ਹੁਣ ਬਿਲਕੁਲ ਹੀ।
ਚੁੱਕਾ ਉਹ ਕਿਹੜਾ ਇਲਾਕਾ ਆਪਣਾ?
ਹਾਂ, ਲਾਥੀ।
ਪਰ ਜਿਹੜਾ ਹਾਲਾਤ ਜੋ ਪਿਛਲੇ ਸਾਲ ਬਰਸਾਤਾਂ ਕਾਰਨ ਪਏ ਸੀਗੇ, ਕਿੰਨੀ ਫਸਲ ਇਲਾਕੇ ਦੀ ਲੰਮੀ ਪਈ ਸੀਗੀ ਜਾਂ ਕਿੰਨੇ ਕੁ ਤੇ ਰੰਗ ਰੂਪ ਤੇ ਕਿੰਨਾ ਫਰਕ ਪਿਆ?
ਰੰਗ ਰੂਪ ਤਾਂ ਜਿਹੜੇ ਝੋਨਿਆਂ ਨੂੰ ਬਿਮਾਰੀ ਪਈ ਹੈ ਬੀਆਂ ਦੇ ਹਿਸਾਬ ਨਾਲ ਹੈ। ਜਿਹਦਾ ਕੱਤੀ ਬੀਜ ਨੂੰ ਜ਼ਿਆਦਾ ਪਈ ਹੈ ਉਹ ਜ਼ਿਆਦਾ ਖਰਾਬ ਹੋ ਗਿਆ।
ਜੀ।
ਜਿੰਨਾ ਜਿੰਨੀ ਹਲਦੀ ਰੋਗ ਪਿਆ ਉਹ ਬਹੁਤ ਜ਼ਿਆਦਾ ਖਰਾਬ ਹੋ ਗਏ ਨੇ।
ਕੀ ਮੰਗ ਕਰਦੇ ਹੋ ਸਰਕਾਰਾਂ ਤੋਂ, ਕਿਉਂਕਿ ਠੇਕੇ ਮਹਿੰਗੇ, ਡੀਜ਼ਲ ਵਗੈਰਾ?
ਮੰਗ ਕਰਨ ਦੇ ਕਿਹੜਾ ਸਾਨੂੰ ਕੁਝ ਮਿਲ ਜਾਣਾ, ਇਹ ਤਾਂ ਸਰਕਾਰਾਂ ਦੀ ਮਰਜ਼ੀ ਹੈ, ਜੇ ਕੋਈ ਦੇਣਗੀਆਂ ਤਾਂ ਵੀ ਠੀਕ ਹੈ, ਨਾ ਦੇਣਗੀਆਂ ਤਾਂ ਵੀ ਠੀਕ ਹੈ।
ਜਿਹੜੇ ਖੇਤਰਾਂ 'ਚ ਨੁਕਸਾਨ ਹੋਇਆ ਪ੍ਰਤੀ ਏਕੜ ਵੀਹ ਹਜ਼ਾਰ ਰੁਪਇਆ ਦਿੱਤਾ ਜਾ ਰਿਹਾ ਵਾ, ਕਿਸ ਤਰ੍ਹਾਂ ਦੇਖਦੇ ਹੋ?
ਵੀਹ ਹਜ਼ਾਰ ਰੁਪਏ ਦਾ ਖਰਚਾ ਵੀ ਪੂਰਾ ਨਹੀਂ ਹੁੰਦਾ ਭਾਈ, ਦੇਣ ਨੂੰ ਜੋ ਮਰਜ਼ੀ ਦੇਈ ਜਾਣ। ਵੀਹ ਹਜ਼ਾਰ ਤੋਂ ਉੱਪਰ ਤੇ ਅੱਜ ਕੱਲ੍ਹ ਕਿੱਲੇ ਦਾ ਖਰਚਾ ਹੀ ਆਉਣ ਡਿਆ।
ਮੰਡੀ ਦੇ ਹਾਲਾਤ ਕਿੱਦਾਂ ਦੇ ਪੂਰੀ ਮੰਡੀ ਦੀ ਗੱਲ ਕੀਤੀ ਹੈ?
ਮੰਡੀ ਇਸ ਸਾਲ ਤੇ ਠੀਕ ਚੱਲਦੀ ਪਈ ਹੈ, ਵਧੀਆ ਚੱਲਦੀ ਹਨਾ।
ਕਿਸਾਨ ਬਹੁਤੇ ਖੁਸ਼ ਨਹੀਂ ਨੇ?
ਕਿਸਾਨ ਤੋਂ ਝਾੜ ਤੋਂ ਖੁਸ਼ ਨਹੀਂ ਹੈਗੇ, ਬਾਕੀ ਮੰਡੀ ਤੋਂ ਜਿੱਦਾਂ ਇੱਕ ਚੁਕਾਈ ਉਹ ਵਧੀਆ ਹੋ ਰਹੀ ਹੈ।
ਠੀਕ ਠੀਕ ਹੈ।
ਹਾਂ, ਚੁਕਾਈ ਠੀਕ ਹੋ ਰਹੀ।
ਬਾਪੂ ਜੀ, ਕੀ ਨਾਂ ਆਪਣਾ, ਕਿਹੜੀ ਫਸਲ ਲੈ ਕੇ, ਬਾਸਮਤੀ ਜਾਂ ਬਲਮਲ?
ਪਲਮਨ।
ਬਲਮਲ ਲੈ ਕੇ।
ਹਾਂਜੀ।
ਕੀ ਹਾਲਾਤ ਹੈ ਇਸ ਵਾਰ ਫਸਲ ਨੂੰ ਲੈ ਕੇ, ਮੰਡੀਆਂ ਵਿੱਚ ਕਿਸਾਨ ਤੇ ਪੁੱਜੇ ਆ?
ਆ ਦੇਖੋ ਰੌਣਕ ਲੱਗੀ ਹੋਈ ਆ, ਸਾਰੇ ਆਪਣੇ ਆਪਣੇ ਕੰਮ ਲੱਗੇ, ਕੋਈ ਦਿੱਕਤ ਨਹੀਂ ਹੈਗੀ।
ਜੀ। ਕੋਈ ਭਾਰ ਨੂੰ ਲੈ ਕੇ ਜਾਂ ਦਾਣੇ ਨੂੰ ਪੀਲਾਪਣ ਕੋਈ ਖੇਤਰ ਕੋਈ ਨਜ਼ਰ ਆ ਰਿਹਾ, ਕਿ ਸਰਕਾਰ ਨੂੰ ਕੀ ਮੰਗ ਕਰਦੇ ਚਾਹੁੰਦੇ ਜਿਨ੍ਹਾਂ ਖੇਤਰਾਂ 'ਚ ਨੁਕਸਾਨ ਹੋਇਆ?
ਆ ਆ ਜਿਹੜਾ ਸਾਫ਼ ਹੋਇਆ ਉਹ ਦੇਖੋ ਕਿੱਦਾਂ ਲਿਸ਼ਕ ਰਿਹਾ ਹੈ ਨਾ ਝੋਨਾ।
ਜੀ।
ਬਾਕੀ ਇਹ ਵੀ ਦੇਖੋ ਝੋਨਾ ਵਧੀਆ ਸਾਰਾ ਹੀ। ਆਪਣੇ ਇੱਥੇ ਏਰੀਏ ਚ Bholath ਵਾਲੇ ਚ ਇੱਥੇ ਸਾਰਾ ਨੁਕਸਾਨ ਨਹੀਂ ਹੋਇਆ, ਨਾ ਬਾਰਿਸ਼ ਨਾਲ ਕੋਈ ਨਾ ਕੋਈ ਦਿੱਕਤ।
ਆਪਣੇ।
ਔਰ ਜਿਨ੍ਹਾਂ ਨੂੰ ਪ੍ਰਤੀ ਏਕੜ ਦੀ ਗੱਲ ਕੀਤੀ ਜਾ ਰਹੀ ਜਾਂ ਪਰਾਲੀ ਨੂੰ ਲੈ ਕੇ ਕਹਿ ਲਈਏ, ਪਰਾਲੀ ਦਾ ਕੀ ਹੱਲ ਕਰਨਾ ਚਾਹੀਦਾ ਸਰਕਾਰ ਨੂੰ?
ਆਹ ਪਰ ਪਰਾਲੀ ਦਾ ਤੇ ਹੁਣ ਆ ਬਹੁਤੇ ਜੇ ਤੇ ਮੈਂ ਦੇਖਿਆ ਉਹ ਆ ਏਦਾਂ ਦੀ ਮਸ਼ੀਨ ਆ ਗਈ ਆ, ਉਹ ਗੱਠਾਂ ਜਿਹੀਆਂ ਬੰਨ੍ਹ ਕੇ ਸ਼ਾਇਦ ਉਹ ਵੀ ਅੱਗੋਂ ਵੇਚੀ ਵੂਚੀ ਜਾਣ ਡੇ, ਅੱਗ ਲਾਉਣ ਦੀ ਉਹਨਾਂ ਨੂੰ ਲੋੜ ਹੀ ਨਹੀਂ ਪੈਣੀ। ਪਰ ਜਿਨ੍ਹਾਂ ਨੇ ਨਹੀਂ ਆ ਜਿਹੜਾ ਤੇ ਉਹ ਭਾਵੇਂ ਅੱਗ ਉੱਗ ਲਾਉਣ, ਬਾਕੀ ਅੱਧੇ ਤੋਂ ਜ਼ਿਆਦਾ ਤੇ ਜਿਹੜੇ ਆ ਅੱਗ ਲਾਉਣ ਤੋਂ ਵਰਜਿਤ ਹੋ ਹੀ ਗਏ ਨੇ, ਹਨਾ। ਇੱਕ ਹਾਂ, ਗੌਰਮੈਂਟ ਵੀ ਥੋੜ੍ਹੀ ਸਟ੍ਰਿਕਟ ਹੈਗੀ ਆ।
ਇਸ ਮਸ਼ੀਨਰੀ ਲੈ ਕੇ ਸਰਕਾਰ ਤੋਂ ਕੀ ਮੰਗ ਕਰਦੇ ਆ, ਅਪੀਲ ਕਰਦੇ ਆ? ਕਿਉਂਕਿ ਸਰਕਾਰ ਨੇ, ਸੁਪਰੀਮ ਕੋਰਟ ਨੇ ਬਹੁਤ ਸਖਤ ਹੋਈ ਕਿਸਾਨਾਂ ਤੇ ਕੀ ਅੱਗ ਨਾ ਲਾਈ।
ਬਿਲਕੁਲ, ਕਿਉਂਕਿ ਪੋਲੂਸ਼ਨ ਸਭ ਤੋਂ ਵੱਡਾ ਮੁੱਦਾ ਔਰ ਉਹ ਸਾਰਿਆਂ ਦੀ ਸਿਹਤ ਵਾਸਤੇ ਨੁਕਸਾਨਦਾਇਕ ਆ, ਤੇ ਇਸ ਕਰਕੇ ਜਿੰਨੇ ਨਾ ਹੀ ਆ। ਔਰ ਜੋ- ਵੈਸੇ ਵੀ ਮਿੱਟੀ ਵੀ ਜਿਹੜੀ ਆ ਤੇ ਉਹ ਵੀ ਅੱਗ ਲਾਉਣ ਨਾਲ ਜਿਹੜੀ ਆ ਨਾ, ਉਹ ਵੀ ਖਰਾਬ ਹੋ ਜਾਂਦਾ ਮਿੱਟੀ ਦਾ ਵੀ, ਤੇ ਵਿੱਚ ਹੀ ਵਾਹ ਵੂਹ ਕੱਤੇ ਹਨਾ, ਉਹਦੀ ਸਗੋਂ ਖਾਦ ਬਣਦੀ ਆ ਹਨਾ, ਖਾਦ ਵੀ ਅੱਗੋਂ ਥੋੜ੍ਹੀ ਪਾਣੀ ਪੈਂਦੀ ਆ ਫਿਰ।